ਇੱਕ ਬੇਹੱਦ ਹੀ ਮੰਦਭਾਗੀ ਖਬਰ ਫਾਜ਼ਿਲਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮਾਂ ਦੀਆਂ ਅਸਥੀਆਂ ਪ੍ਰਵਾਹ ਕਰਨ ਜਾ ਰਹੇ ਪੁੱਤ ਦੇ ਨਾਲ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਉਸ ਦੀ ਵੀ ਜਾਨ ਚਲੀ ਗਈ ਹੈ। ਤਾਂ ਦਰਅਸਲ ਮਾਮਲਾ ਕੁਝ ਇਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਇੱਕ ਕਾਰ ਬੇਕਾਬੂ ਹੋ ਕੇ ਸਿੱਧਾ ਦਰਖਤ ਦੇ ਨਾਲ ਜਾ ਟਕਰਾਈ ਹੈ, ਜਿਸ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਜਦਕਿ ਚਾਰ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਸਾਰੇ ਇਹ ਫਾਜ਼ਿਲਕਾ ਤੋਂ ਬਿਆਸ ਜਾ ਰਹੇ ਸੀ ਅਤੇ ਇੱਕ ਵਿਅਕਤੀ ਜਿਸ ਦੀ ਕਿ ਮੌਤ ਹੋਈ ਹੈ, ਉਸ ਦੀ ਮਾਤਾ ਦਾ ਦੇਹਾਂਤ ਦੋ ਦਿਨ ਪਹਿਲਾਂ ਹੋਇਆ ਸੀ। ਸੰਸਕਾਰ ਤੋਂ ਬਾਅਦ ਜਦੋਂ ਉਸ ਦੀ ਅਸਥੀਆਂ ਨੂੰ ਜਲ ਪ੍ਰਵਾਹ ਕਰਨ ਜਾ ਰਹੇ ਸੀ ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਰਾਹ 'ਚ ਉਹਨਾਂ ਦੀ ਗੱਡੀ ਬੇਕਾਬੂ ਹੋ ਜਾਂਦੀ ਹੈ। ਬੇਕਾਬੂ ਹੋਣ ਤੋਂ ਬਾਅਦ ਸਿੱਧਾ ਹੀ ਜਾ ਕੇ ਦਰਖਤ ਨਾਲ ਟਕਰਾ ਜਾਂਦੀ ਹੈ, ਜਿਸ ਦੇ ਵਿੱਚ ਪੁੱਤ ਦੀ ਵੀ ਮੌਤ ਹੋ ਗਈ ਹੈ ਜਦਕਿ ਚਾਰ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਤਾਂ ਵੱਡਾ ਦੁੱਖਾਂ ਦਾ ਪਹਾੜ ਇਸ ਪਰਿਵਾਰ ਦੇ ਉੱਤੇ ਟੁੱਟਿਆ ਹੈ। ਦੋ ਦਿਨ ਪਹਿਲਾਂ ਮਾਤਾ ਦੀ ਮੌਤ ਹੋਈ ਤੇ ਹੁਣ ਉਸ ਦੀਆਂ ਅਸਥੀਆਂ ਪ੍ਰਵਾਹ ਕਰਨ ਜਾ ਰਹੇ ਪੁੱਤ ਦੀ ਵੀ ਦਰਦਨਾਕ ਮੌਤ ਹੋ ਗਈ ਹੈ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਤਾਜ਼ਾ ਤਸਵੀਰਾਂ ਇਹ ਫਾਜ਼ਿਲਕਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਭਿਆਨਕ ਹਾਦਸਾ ਵਾਪਰਿਆ। ਇੱਕ ਗੱਡੀ ਬੇਕਾਬੂ ਹੋ ਕੇ ਸਿੱਧਾ ਦਰਖਤ ਨਾਲ ਜਾ ਵੱਜੀ, ਜਿਸ ਦੇ ਕਾਰਨ ਇੱਕ ਵਿਅਕਤੀ ਦੀ ਮੌਤ ਜਦਕਿ ਚਾਰ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ।
ਉਹ ਮੇਰਾ ਦੋਸਤ ਸੀਗਾ, ਉਹ ਮਾਤਾ ਦੀ ਡੈਥ ਹੋਈ ਦੋ ਦਿਨ ਪਹਿਲਾਂ, ਫੁੱਲ ਲੈ ਕੇ ਬਿਆਸ ਜਾਈ ਜਾਂਦੇ ਸੀਗੇ
ਹੂੰ ਹੂੰ
ਤੇ ਫਾਜ਼ਿਲਕਾ ਤੋਂ ਦਸ ਕਿਲੋਮੀਟਰ ਅੱਗੇ ਜਾ ਕੇ ਗੱਡੀ ਅਨਬੈਲੈਂਸ ਹੋ ਕੇ ਕਿੱਕਰ 'ਚ ਵੱਜ ਗਈ ਤੇ ਜਿੰਨ ਮ- ਸੂਰਜ ਸੀਗਾ, ਉਹਦੀ ਮੌਕੇ ਤੇ ਡੈਥ ਹੋ ਗਈ ਤੇ ਜਿਹੜੇ ਚਾਰ ਬੰਦੇ ਆ, ਉਹ ਉਹਨਾਂ ਜ਼ਖਮੀ ਹਾਲਤ 'ਚ ਇੱਥੇ ਲੈ ਕੇ ਆਏ ਸੀ। ਬਾਅਦ 'ਚ ਉਹਨਾਂ ਨੂੰ ਬਠਿੰਡੇ ਐਮਸ ਲੈ ਕੇ ਗਏ ਆ।
ਕਿੰਨੇ ਜਣੇ ਫੱਟੜ ਨੇ ਜੀ ਟੋਟਲ?
ਚਾਰ ਜਣੇ।
ਅੱਛਾ, ਇਹ ਜਾ ਕਿੱਥੇ ਰਹੇ ਸੀ?
ਇਹ ਬਿਆਸ ਜਾ ਰਹੇ ਸੀ।
ਤੇ ਕਿੰਨੇ ਵਜੇ ਉੱਥੋਂ ਚੱਲੇ ਨੇ ਉਹ?
ਉਹ ਛੇ ਵਜੇ ਚੱਲੇ ਜੀ ਉੱਥੋਂ ਕੋਲੋਂ।
ਕਦੋਂ ਡੈਥ ਕਦੋਂ ਹੋਈ ਸੀਗੀ ਉਹਨਾਂ ਦੀ, ਜਿਨ੍ਹਾਂ ਦੀ ਫੁੱਲ ਲੈ ਕੇ ਚੱਲੇ ਸੀ?
ਉਹਨਾਂ ਨੇ ਦੋ ਦਿਨ ਪਹਿਲਾਂ ਇਹ ਤਿੰਨ ਅਕਤੂਬਰ ਨੂੰ।
ਕਿਹਨਾਂ ਦੀ ਮਾਤਾ ਸੀਗੇ?
ਉਹ ਜਿਹਦੇ ਡੈਥ ਹੋਈ, ਜਿਹਦੀ ਡੈਥ ਹੋਈ, ਉਹਨਾਂ ਦੀ ਮਾਤਾ ਹੈ।
ਸੂਰਜ ਦੀ, ਜਿਹੜਾ ਲੜਕੇ ਦੀ ਡੈਥ ਹੋਈ ਇਹਨਾਂ ਨੂੰ।
ਅੱਛਾ, ਮਤਲਬ ਕਿ ਇੱਕ ਦਿਨ ਪਹਿਲਾਂ ਹੀ ਮ- ਮੌਤ ਹੋਈ ਸੀ?
ਹਾਂਜੀ, ਤਾਂ ਸੰਸਕਾਰ ਕਰਕੇ ਅਗਲੇ ਦਿਨ ਫੁੱਲ ਲੈ ਕੇ ਚੱਲੇ ਸੀ।
ਹੁਣ ਚਾਰ ਜਣੇ ਰੈਫਰ ਹੋਏ ਨੇ?
ਹਾਂ ਹਾਂਜੀ, ਚਾਰ ਦਿਨ ਰੈਫਰ ਹੈ, ਐਮਸ ਬਠਿੰਡੇ ਲੈ ਕੇ ਗਏ ਆ ਜੀ ਉਹਨਾਂ ਨੂੰ।
ਤੇ ਇਹ ਰਿਸ਼ਤੇਦਾਰੀ ਇੱਥੇ ਹੀ ਸੀਗੀ ਸਾਰੇ ਜੀ?
ਹਾਂਜੀ, ਸਾਰੇ। ਇੱਕ ਭੈਣ ਹੈਗੀ, ਇੱਕ ਇਹਨਾਂ ਦਾ ਜੀਜਾ ਜੀ ਹੈ, ਇੱਕ ਮਾਸੀ ਸੀ, ਇੱਕ ਇਹਨਾਂ ਦਾ ਜਾਣਕਾਰ ਸੀਗਾ ਜੀ ਉਹ।
ਠੀਕ ਹੈ। ਇਹ ਸੂਰਜ ਅ, ਸ਼ਾਦੀਸ਼ੁਦਾ ਹੈ ਜੀ?
ਹਾਂਜੀ, ਸ਼ਾਦੀਸ਼ੁਦਾ ਜੀ।
ਹਾਂਜੀ ਹਾਂਜੀ ਦੋ
ਬੱਚੇ ਕਿੰਨੇ ਨੇ?
ਹਾਂਜੀ, ਬੱਚੇ, ਦੋ ਬੱਚੇ।
ਬੇਟੇ ਨੇ।
ਕੀ ਕੰਮ ਕਰਦੇ ਸੀਗੇ?
ਗੱਡੀਆਂ ਹੀ ਹੈ ਜੀ, ਨਾਲੇ ਕੰਮ ਕਰਦਾ ਟਰੱਕ ਯੂਨੀਅਨ ਚ, ਟਰਾਂਸਪੋਰਟ ਹੈਗੀ ਨੇ, ਕੰਟਰੈਕਟ ਠੇਕੇਦਾਰ ਕੋਲੇ ਕੰਮ ਕਰਦਾ ਗੱਡੀਆਂ, ਨਾਲੇ ਆਪਦੀ ਗੱਡੀਆਂ ਵੀ ਹੈਗੀਆਂ।
ਟਰਾਂਸਪੋਰਟ ਟਰਾਂਸਪੋਰਟ ਹੈਗੀ।
ਠੀਕ।